ਸ੍ਰੀ ਅਕਾਲ ਜੀ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਅਗਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਦੱਸਣਾ ਹੈ ਆਪਾਂ ਨੇ ਕਿ ਆਪਣੇ ਘਰਾਂ ਦੇ ਵਿੱਚ ਬੇਇਤਫਾਕੀ ਇੰਨੀ ਜ਼ਿਆਦਾ ਕਿਉਂ ਹੋਣ ਲੱਗ ਗਈ ਹੈ। ਅਗਰ ਤੁਸੀਂ ਇਹ ਗਲਤੀਆਂ ਕਰਦੇ ਹੋ ਤਾਂ ਅੱਜ ਹੀ ਸਾਵਧਾਨ ਹੋ ਜਾਓ, ਅੱਜ ਹੀ ਇਹਨਾਂ ਗਲਤੀਆਂ ਨੂੰ ਛੱਡ ਦਿਓ, ਕਿਉਂਕਿ ਅਗਰ ਤੁਸੀਂ ਇਹ ਗਲਤੀਆਂ ਨਾ ਛੱਡੀਆਂ ਤਾਂ ਆਉਣ ਵਾਲਾ ਸਮਾਂ ਤੁਹਾਡੇ ਘਰ ਨੂੰ ਬਰਬਾਦੀ ਦੇ ਰਸਤੇ ਤੇ ਹੀ ਲੈ ਕੇ ਜਾਵੇਗਾ, ਹੋਰ ਕੁਝ ਨਹੀਂ। ਇਸ ਗੱਲ ਨੂੰ ਮਜ਼ਾਕ ਨਾ ਸਮਝਣਾ, ਕਿਉਂਕਿ ਇਹ ਬਜ਼ੁਰਗਾਂ ਦੀਆਂ ਹੱਡ ਬੀਤੀਆਂ ਨੇਗੀਆਂ। ਪਹਿਲੇ ਸਮੇਂ ਦੇ ਵਿੱਚ ਬਜ਼ੁਰਗ ਆਮ ਤੌਰ ਤੇ ਜਦੋਂ ਵੀ ਹੈ ਨਾ ਕੋਈ ਕੰਮ ਕਰਦੇ ਸੀਗੇ, ਕੋਈ ਖੇਤੀਬਾੜੀ ਦਾ ਕੰਮ ਕਰਦੇ ਸੀ, ਫਸਲ ਬੀਜਦੇ ਸੀਗੇ, ਉਹ ਇੱਕ ਅਰਦਾਸ ਕਰਦੇ ਸੀਗੇ ਕਿ ਚਿੜੀ ਜਨੌਰ ਦਾ ਹਨਾ, ਗਰੀਬ ਦਾ, ਸਾਰਿਆਂ ਦਾ ਹਨਾ ਇਹਦੇ ਵਿੱਚ ਹਿੱਸਾ ਵਾਹਿਗੁਰੂ ਜੀ, ਕਿ ਮੇਰੀ ਫਸਲਵਾੜੀ ਨੂੰ ਵਾਧਾ ਕਰਿਓ। ਕਿਉਂਕਿ ਅੱਜ ਕੱਲ੍ਹ ਆਪਾਂ ਵਾਹਿਗੁਰੂ ਜੀ ਤੋਂ ਟੁੱਟ ਚੁੱਕੇ ਹਾਂ, ਇਹੀ ਚੀਜ਼ਾਂ ਆਪਾਂ ਨੂੰ ਆਪਣੀ ਬਰਬਾਦੀ ਵੱਲ ਲੈ ਕੇ ਜਾ ਰਹੀਆਂ ਨੇ, ਤਾਂਹੀਓ ਆਪਾਂ ਇੰਨੇ ਦੁਖੀ ਹਾਂ। ਜਿਹੜੀ ਗੱਲ ਦਾ ਵਿਸ਼ਾ ਅੱਜ ਮੈਂ ਲੈ ਕੇ ਆਈ ਹਾਂ, ਉਹ ਹੈ ਗੁਰੂ ਘਰ ਤੋਂ ਆਪਾਂ ਨੂੰ ਕਿਹੜੀਆਂ ਚੀਜ਼ਾਂ ਆਪਣੇ ਘਰ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ, ਜਿਨ੍ਹਾਂ ਦੇ ਨਾਲ ਆਪਣੇ ਖਾਨਦਾਨ ਦੇ ਵਿੱਚ ਬਰਬਾਦੀ ਸ਼ੁਰੂ ਹੁੰਦੀ ਹੈ। ਆਪਣੇ ਬੱਚੇ ਨਸ਼ਿਆਂ ਤੇ ਲੱਗਦੇ ਆ, ਆਪਣੇ ਬੱਚੇ ਇਦਾਂ ਦੀਆਂ ਬਿਮਾਰੀਆਂ ਨਾਲ ਪੀੜਤ ਹੁੰਦੇ ਆ, ਆਪਾਂ ਵੀ ਇਦਾਂ ਦੀਆਂ ਬਿਮਾਰੀਆਂ ਨਾਲ ਪੀੜਤ ਹੁੰਦੇ ਆ, ਕਿਉਂਕਿ ਆਪਾਂ ਨੂੰ ਨਹੀਂ ਪਤਾ, ਆਪਾਂ ਜਾਣੇ ਅਣਜਾਣੇ ਦੇ ਵਿੱਚ ਵੀ ਕਈ ਵਾਰੀ ਇਦਾਂ ਦੇ ਹਨਾ ਪਾਪ ਕਰ ਲੈਂਦੇ ਆਂਗੇ। ਅੱਗੇ ਜਦੋਂ ਨਾ ਬਜ਼ੁਰਗ ਹੁੰਦੇ ਸੀਗੇ, ਗੁਰੂ ਘਰ ਜਾਂਦੇ ਸੀਗੇ, ਲੰਗਰ ਪ੍ਰਸ਼ਾਦਾ ਵੀ ਛਕਦੇ ਸੀਗੇ, ਤਾਂ ਵੀ ਉਹ ਕਦੇ ਬਰਤਨਾਂ ਦੀ ਸੇਵਾ ਜਾਂ ਕੋਈ ਝਾੜੂ ਪੋਚੇ ਦੀ ਸੇਵਾ, ਕੋਈ ਵੀ ਸੇਵਾ ਹੁੰਦੀ ਤਾਂ ਉਹ ਜ਼ਰੂਰ ਕਰਦੇ ਸੀਗੇ, ਕਿਉਂਕਿ ਗੁਰੂ ਘਰ ਦਾ ਹਨਾ ਪ੍ਰਸ਼ਾਦਾ ਛਕਿਆ ਵੀ ਤੁਹਾਡੇ ਤਾਂ ਹੀ ਰਾਸ ਆਵੇਗਾ, ਤੁਹਾਡੇ ਤਾਂ ਹੀ ਹਜਮ ਆਏਗਾ, ਤਾਂ ਹੀ, ਕਿਉਂਕਿ ਉਸ ਦੇ ਵਿੱਚ ਹਰ ਇੱਕ ਦੀ ਇੱਕ ਤਿਲ ਫੁੱਲ ਭੇਟਾ ਕੀਤੀ ਹੁੰਦੀ ਹੈਗੀ ਹਨਾ। ਕਿਉਂਕਿ ਜਦੋਂ ਤੁਸੀਂ ਸੇਵਾ ਕਰੋਗੇ ਤਾਂ ਵਾਹਿਗੁਰੂ ਜੀ ਉਸ ਚੀਜ਼ ਨੂੰ ਲਾਹੇ ਲਾਉਂਦੇ ਨੇ, ਉਸ ਚੀਜ਼ ਦਾ ਤੁਹਾਨੂੰ ਫਾਇਦਾ ਦਿੰਦੇ ਨੇ। ਦੇਖੋ, ਅੱਜ ਕੱਲ ਜ਼ਿਆਦਾਤਰ ਆਪਾਂ ਕੀ ਕਰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਵੀ ਉਹ ਫਲਾਣੇ ਨੂੰ ਕੀ ਹੋ ਗਿਆ, ਜਿਹੜੇ ਬੈਠੇ ਹਨਾ ਗੁਰਦੁਆਰਿਆਂ ਦੇ ਵਿੱਚ ਪ੍ਰਧਾਨ ਬਣੇ ਬੈਠੇ ਨੇ, ਉਹ ਖਾ ਖਾ ਕੇ ਵੱਡੀਆਂ ਗੱਡੀਆਂ ਲੈ ਰੱਖੀਆਂ ਨੇ ਉਹਨਾਂ ਨੇ, ਐ ਅਮੀਰ ਹੋਏ ਫਿਰਦੇ ਨੇ, ਉਹਨਾਂ ਨੂੰ ਕੀ ਹੋ ਗਿਆ ਹਨਾ, ਸਾਨੂੰ ਕੀ ਡਰਾਈ ਜਾਂਦੇ ਹੋਗੇ ਤੁਸੀਂ ਹਨਾ। ਦੇਖੋ, ਤੁਹਾਡੇ ਸਾਹਮਣੇ ਹੈਗਾ, ਮੈਂ ਕਹਿਣਾ ਤਾਂ ਨਹੀਂ ਚਾਹੁੰਦੀ ਸੀਗੀ ਕਿ ਹੁਣ ਬਾਦਲ ਪਰਿਵਾਰ ਦਾ ਤੁਸੀਂ ਦੇਖ ਹੀ ਰਹੇ ਹੋਵੋਗੇ, ਕਿੱਡੇ ਕਿੱਡੇ ਕੁਰਸੀਆਂ ਦੇ ਮਾਲਕ ਸੀ, ਕਿੱਡੇ ਕਿੱਡੇ ਅਹੁਦਿਆਂ ਦੇ ਮਾਲਕ ਸੀਗੇ। ਵਾਹਿਗੁਰੂ ਜੀ ਸਮਾਂ ਕੋਈ ਨਹੀਂ ਪਤਾ ਕਦੋਂ ਪਲਟ ਦੇਣ, ਜਦੋਂ ਕਿ ਹੈ ਨਾ ਕਿੰਨੀ ਮਹਿਮਾ, ਕਿਉਂਕਿ ਅਕਸਰ ਸਿਆਣੇ ਕਹਿੰਦੇ ਆ ਕਿ ਗੁਰੂ ਘਰ ਦਾ ਵੀ ਆਪਾਂ ਕੁਝ ਖਾਂਦੇ ਆ ਜਾਂ ਧੀ ਦੇ ਘਰ ਦਾ ਆਪਾਂ ਧਨ ਖਾਂਦੇ ਆ, ਤਾਂ ਉਹ ਪੀਕ ਬਣ ਕੇ ਨਿਕਲਦਾ, ਮਤਲਬ ਕਿ ਆਪਣੇ ਹੱਡਾਂ ਦੇ ਵਿੱਚੋਂ ਉਹ ਰਾਧ ਬਣ ਕੇ ਜਿਉਂਦਾ। ਇੱਕ ਬਹੁਤ ਪੁਰਾਣੇ ਸਮੇਂ ਦੀ ਗੱਲ ਹੈਗੀ, ਕਿਸੇ ਮਹਾਂਪੁਰਸ਼ਾਂ ਦੇ ਕੋਲੇ ਕੋਈ ਸਿੱਖ ਰਹਿੰਦਾ ਸੀਗਾ। ਜਿੱਦਾਂ ਕਿ ਹੁਣ ਆਪਾਂ ਦੇਖਦੇ ਆਂਗੇ ਨਾ, ਬਾਬਾ ਆਤਰ ਸਿੰਘ ਜੀ ਨੇ ਮਸਤੂਆਣਾ ਸਾਹਿਬ ਵਾਲੇ, ਬਾਬਾ ਨੰਦ ਸਿੰਘ ਜੀ ਨੇ ਕਲੇਰਾਂ ਵਾਲੇ, ਬਾਬਾ ਰਾੜੇ ਸਾਹਿਬ ਵਾਲੇ ਹਨਾ, ਬਾਬਾ ਈਸਰ ਸਿੰਘ ਜੀ ਹਨਾ, ਵੀ ਇਦਾਂ ਦੇ ਸੰਪਰਦਾ ਬਹੁਤ ਚੱਲ ਰਹੀਆਂ ਨੇ। ਤੇ ਬਾਬਾ ਆਪਣੇ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਕੋਲੇ ਦੇਖੋ ਬਹੁਤ ਜ਼ਿਆਦਾ ਬੱਚੇ ਗਿਣਤੀ ਦੇ ਵਿੱਚ ਰਹਿੰਦੇ ਨੇ, ਜਿਹੜੇ ਕਿ ਵਿੱਦਿਆ ਪ੍ਰਾਪਤ ਕਰਦੇ ਆ, ਜਿਹੜੇ ਗਰੀਬ ਘਰਾਂ ਦੇ ਵੀ ਨੇ। ਬਾਬਾ ਜੀ ਬਹੁਤ ਹੀ ਜ਼ਿਆਦਾ ਹਨਾ, ਲਾ ਲਓ ਤੁਸੀਂ ਵੀ ਵਿਦਵਾਨ ਨੇ, ਇੰਨਾ ਜ਼ਿਆਦਾ ਗੁਰਬਾਣੀ ਦਾ ਉਹਨਾਂ ਨੂੰ ਗਿਆਨ ਹੈਗਾ, ਬਹੁਤ ਜ਼ਿਆਦਾ। ਤੇ ਇਸੇ ਤਰੀਕੇ ਦੇ ਨਾਲ ਹਨਾ, ਜਦੋਂ ਸੰਗਤਾਂ ਜਾਂਦੀਆਂ ਨੇ, ਦੀਵਾਨ ਲੱਗਦੇ ਹੈਗੇ, ਉਦੋਂ ਕੋਈ ਆਪਦੀ ਸਰਧਾ ਅਨੁਸਾਰ ਕੁਛ ਭੇਟਾ ਕਰਦਾ, ਕੋਈ ਆਪਦੀ ਸਰਧਾ ਅਨੁਸਾਰ ਹਨਾ ਕੁਛ ਭੇਟਾ ਕਰਦਾ, ਜਾਂ ਆਪਣੀ ਕੋਈ ਸੁੱਖ ਪੂਰੀ ਹੁੰਦੀ ਹੈ ਨਾ, ਫੇਰ ਆਪਾਂ ਖੁਸ਼ੀ ਦੇ ਵਿੱਚ ਉਹ ਭੇਟਾ ਕਰਦੇ ਹਾਂ। ਜਾਂ ਆਪਾਂ ਬਿਮਾਰੀ ਆਉਂਦੀ ਹੈ ਆਪਣੇ ਤੇ, ਆਪਾਂ ਕਹਿੰਦੇ ਵਾਹਿਗੁਰੂ ਜੀ ਮੇਰੀ ਆਹ ਬਿਮਾਰੀ ਹਟ ਜੇ ਹਨਾ, ਵੀ ਮੈਂ ਆਹ ਚੀਜ਼ ਤੁਹਾਡੇ ਦਰ ਤੇ ਚੜਾਊਂਗਾ। ਜਾਂ ਆਪਾਂ ਪਹਿਲਾਂ ਵੀ ਚੜਾ ਕੇ ਆਉਣੇ ਆ, ਕਿਉਂਕਿ ਕਈ ਗੁਰੂ ਘਰਾਂ 'ਚ ਤੁਸੀਂ ਦੇਖਿਆ ਵੀ ਜਿੱਦਾਂ ਨਮਕ ਚੜਾਇਆ ਜਾਂਦਾ, ਮੌਕੇ ਠੀਕ ਹੋ ਜਾਣਾ ਜਾਂ ਖੁਰਕ ਠੀਕ ਹੋ ਜੇ, ਫੋੜੇ ਫੁੰਸੀਆਂ ਠੀਕ ਹੋ ਜਾਣ ਹਨਾ। ਇਸ ਤਰੀਕੇ ਦੇ ਨਾਲ ਹੀ ਉਹ ਬਾਬਾ ਜੀ ਦੇ ਹਨਾ ਦੀਵਾਨਾਂ ਦੇ ਵਿੱਚ ਕਿਸੇ ਸੰਗਤ ਨੇ ਦੇਸੀ ਘਿਓ ਚੜਾਤਾ। ਜਿਹੜਾ ਉਹ ਸਿੱਖ ਸੀਗਾ, ਉਹਨੂੰ ਜਦੋਂ ਪਤਾ ਲੱਗਿਆ ਵੀ ਦੇਸੀ ਘਿਓ ਲੰਗਰ ਦੇ ਵਿੱਚ ਆਇਆ, ਤਾਂ ਉਸਨੇ ਕੀ ਕੀਤਾ, ਜਿਹੜਾ ਉਹ ਦੇਸੀ ਘਿਓ ਦਾ ਡੱਬਾ ਸੀਗਾ ਹਨਾ, ਉਹ ਲੁਕੋ ਕੇ ਰੱਖ ਲਿਆ। ਲੁਕੋ ਕੇ ਰੱਖਿਆ ਹੋਇਆ ਰੋਜ਼ ਉਹਨੂੰ ਖਾਂਦਾ ਰਿਹਾ। ਜਦੋਂ ਉਹ ਡੱਬਾ ਖਤਮ ਹੋ ਗਿਆ, ਪਹਿਲਾਂ ਉਹਦੇ ਇੱਕ ਇੱਕ ਦੋ ਦੋ ਫਿੰਸੀਆਂ ਨਿਕਲਣ ਲੱਗੀਆਂ ਤੇ ਹੌਲੀ ਹੌਲੀ ਉਹਦਾ ਸਾਰਾ ਸਰੀਰ ਮਤਲਬ ਕਿ ਫਿੰਸੀਆਂ ਦੇ ਨਾਲ, ਜਿੱਦਾਂ ਕਿ ਕੋਹੜ ਚੱਲਿਆ ਹੁੰਦਾ, ਇਸ ਤਰੀਕੇ ਨਾਲ ਭਰ ਗਿਆ। ਤੇ ਉਹ ਬਾਬਾ ਜੀ ਕੋਲੇ ਗਿਆ ਤੇ ਬਾਬਾ ਜੀ ਨੂੰ ਦੱਸਿਆ ਵੀ ਐਂ ਕਰਕੇ ਵੀ ਬਾਬਾ ਜੀ ਵੀ ਮੇਰੇ ਆਹ ਚੀਜ਼ ਐ ਹੋ ਗਈ। ਤੇ ਬਾਬਾ ਜੀ ਕਹਿੰਦੇ ਵੀ ਗੱਲ ਕੀ ਹੋਈ, ਵੀ ਐਦਾਂ ਕਿਉਂ ਹੋਇਆ ਤੇਰੇ ਹਨਾ, ਵੀ ਤੂੰ ਕੀ ਖਾਧਾ? ਉਹ ਕਹਿੰਦਾ ਵੀ ਕੁਛ ਨਹੀਂ ਖਾਧਾ। ਇੱਕ ਸਿੱਖ ਹੋਰ ਸੀਗਾ, ਉਹਨੂੰ ਪਤਾ ਸੀਗਾ ਵੀ ਇਸ ਤਰੀਕੇ ਨਾਲ ਇਹਨੇ ਐਦਾਂ ਹਨਾ ਘਿਓ ਲੁਕੋ ਕੇ ਖਾਧਾ ਹੈਗਾ। ਤਾਂ ਉਹ ਖੜਾ ਹੋ ਕੇ ਕਹਿੰਦਾ ਵਾ, ਬਾਬਾ ਜੀ ਵੀ ਮੈਂ ਇੱਕ ਬੇਨਤੀ ਕਰਨੀ ਚਾਹਣਾ। ਕਹਿੰਦੇ ਵੀ ਹਾਂ ਵੀ ਦੱਸੋ ਤੁਸੀਂ ਕੀ ਗੱਲ ਹੈ। ਕਹਿੰਦੇ ਵੀ ਇਸ ਤਰੀਕੇ ਨਾਲ ਲੰਗਰ ਦੇ ਵਿੱਚ ਐ ਘਿਓ ਆਇਆ ਸੀਗਾ ਤੇ ਇਹਨਾਂ ਨੇ ਕੱਲਿਆਂ ਨੇ ਉਹ ਘਿਓ ਖਾਧਾ। ਤੇ ਬਾਬਾ ਜੀ ਹੱਸੇ ਵੀ ਤੇ ਉਹਨਾਂ ਨੇ ਫਿਰ ਉੱਥੇ ਉਹਨਾਂ ਨੂੰ ਸਿੱਖਿਆ ਵੀ ਦਿੱਤੀ ਵੀ ਦੇਖੋ, ਘਿਓ ਦਾ ਡੱਬਾ ਸੰਗਤ ਪਤਾ ਨਹੀਂ ਕਿਸ ਚੀਜ਼ ਦੇ ਸੁੱਖ ਦਾ ਹਨਾ ਚੜਾ ਕੇ ਗਈ ਹੋਣੀ ਹੈ। ਅਗਰ ਉਹ ਥੋੜਾ ਥੋੜਾ ਸਾਰੀਆਂ ਸੰਗਤਾਂ ਦੇ ਵਿੱਚ ਵਰਤਿਆ ਜਾਂਦਾ, ਕਿਸੇ ਦੇ ਫੁੰਸੀ ਨਿਕਲਦੀ, ਕਿਸੇ ਦੇ ਥੋੜਾ ਬਹੁਤਾ ਫੋੜਾ ਨਿਕਲਦਾ, ਕਿਸੇ ਨੂੰ ਮਾੜਾ ਮੋਟਾ ਕੁਛ ਹੁੰਦਾ ਹਨਾ, ਉਹ ਸਾਰਿਆਂ ਦੇ ਵਿੱਚ ਉਹਦੀ ਬਿਮਾਰੀ ਸੀ ਜਿਹੜੀ ਉਹ ਵੰਡੀ ਜਾਂਦੀ, ਜਿਹੜਾ ਉਹ ਦੁੱਖ ਸੀਗਾ ਉਹ ਵੰਡਿਆ ਜਾਂਦਾ ਹਨਾ। ਹੁਣ ਤੂੰ ਕੱਲੇ ਨੇ ਖਾਧਾ ਤਾਂ ਤੈਨੂੰ ਉਹ ਕੱਲੇ ਨੂੰ ਭੁਗਤਣਾ ਹੀ ਪੈਣਾ ਹੈਗਾ। ਮੇਰੇ ਕਹਿਣ ਦਾ ਭਾਵ ਹੈ ਕਿ ਗੁਰੂ ਘਰ ਦੇ ਵਿੱਚੋਂ ਕਦੇ ਵੀ ਜਿਹੜੀ ਮਾਇਆ ਹੁੰਦੀ ਹੈ, ਚੜਾਵਾ ਚੜਾਇਆ ਹੁੰਦਾ, ਉਹਨੂੰ ਕਦੇ ਵੀ ਆਪਣੇ ਘਰੇ ਨਾ ਲੈ ਕੇ ਆਓ। ਅਗਰ ਤੁਸੀਂ ਪਾਠ ਕਰਦੇ ਹੋ, ਗ੍ਰੰਥੀ ਸਿੰਘ ਹੋ, ਉੱਥੋਂ ਤੁਹਾਨੂੰ ਭੇਟਾ ਮਿਲਦੀ ਹੈ, ਤੁਹਾਡੇ ਘਰ ਦਾ ਗੁਜ਼ਾਰਾ ਤੁਸੀਂ ਉਸ ਤਰੀਕੇ ਨਾਲ ਚਲਾਉਣੇ, ਕਿਉਂਕਿ ਉਹ ਤੁਹਾਡੀ ਇੱਕ ਨੌਕਰੀ ਹੈ, ਠੀਕ ਹੈ। ਇੱਕ ਵੈਸੇ ਆਪਾਂ ਹਨਾ ਗੁਰੂ ਘਰ ਦਾ ਚੜਾਵਾ ਖਾਈ ਜਾਂਦੇ ਆਂਗੇ, ਜਿਹੜੇ ਕਿ ਉੱਥੇ ਦੇ ਪ੍ਰਧਾਨ ਬਣ ਜਾਂਦੇ ਆ ਜਾਂ ਆਪਣੇ ਵਰਗੇ ਕੋਈ ਹਨਾ ਮੂਹਰੇ ਕਮੇਟੀਆਂ ਬਣਾ ਲੈਂਦੇ ਹੈਗੇ, ਪਰ ਤੁਸੀਂ ਦੇਖਿਓ ਅੰਤ ਦੇ ਵਿੱਚ ਇਸ ਦਾ ਨਤੀਜਾ ਬਹੁਤ ਹੀ ਮਾੜਾ ਨਿਕਲਦਾ। ਉਹਨਾਂ ਦੇ ਬੱਚੇ ਚਾਹੇ ਨਸ਼ਿਆਂ ਤੇ ਲੱਗ ਜਾਣ ਜਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਨੁਕਸਾਨ ਹੋਊਗਾ ਜਾਂ ਕੋਈ ਇਦਾਂ ਦੀ ਬਰਬਾਦੀ ਕੁਛ ਨਾ ਕੁਛ ਜ਼ਰੂਰ ਹੋਊਗੀ। ਤੁਸੀਂ ਅਜਮਾ ਕੇ ਦੇਖ ਲਿਓ। ਦੂਸਰੀ ਗੱਲ ਇਹ ਤਾਂ ਹੋ ਗਈ, ਦੇਖੋ ਪੂਜਾ ਦਾ ਧਨ ਘਰੇ ਬਿਲਕੁਲ ਨਹੀਂ ਲੈ ਕੇ ਆਉਣਾ। ਦੂਸਰੀ ਗੱਲ ਹੋ ਗਈ ਕਿ ਗੁਰੂ ਘਰ ਦੇ ਵਿੱਚੋਂ ਕੋਈ ਵੀ ਚੜਾਵੇ ਵਾਲੀ ਚੀਜ਼ ਤੁਸੀਂ ਆਪਣੇ ਘਰ ਨਾ ਲੈ ਕੇ ਆਓ।
ਕਿਉਂਕਿ ਪਤਾ ਨਹੀਂ ਉਹ ਕਿਸ ਚੀਜ਼ ਦੀ ਸੁੱਖ ਹੈ, ਕਿਸ ਚੀਜ਼ ਦਾ ਕਿੱਦਾਂ ਹੈਗਾ, ਹਨਾ। ਉਸ ਚੀਜ਼ ਨੂੰ ਜਿੱਥੋਂ ਤੱਕ ਹੋ ਸਕੇ ਤੁਸੀਂ ਆਪਣੇ ਘਰ ਨਾ ਲੈ ਕੇ ਆਓ। ਗੁਰੂ ਘਰ ਗਰੀਬਾਂ ਵਾਸਤੇ ਹੁੰਦਾ, ਜਿਨ੍ਹਾਂ ਦਾ ਕਿ ਮਤਲਬ ਕਿ ਕੋਈ ਹੁੰਦਾ ਨਹੀਂ, ਜਿਹੜਿਆਂ ਦੇ ਵਿਚਾਰਿਆਂ ਦੇ ਕੋਈ ਔਲਾਦ ਨਹੀਂ ਜਾਂ ਕੋਈ ਉਹ ਮੰਜੇ ਤੇ ਬੈਠੇ ਨੇ, ਕੋਈ ਕਮਾਈ ਨਹੀਂ ਕਰ ਸਕਦੇ। ਗੁਰੂ ਘਰ ਦੀ ਜਿਹੜੀ ਵੀ ਧਨ ਹੁੰਦਾ ਹੈ, ਗੁਰੂ ਘਰ ਦੀਆਂ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਨੇ, ਉਹ ਉਹਨਾਂ ਵਾਸਤੇ ਹੁੰਦੀਆਂ ਨੇ। ਪਰ ਅੱਜ ਕੱਲ੍ਹ ਜ਼ਿਆਦਾਤਰ ਆਪਣੀ ਬਰਬਾਦੀ ਦਾ ਕਾਰਨ ਇਹੀ ਹੈ, ਆਪਾਂ ਇੰਨੇ ਦੁਖੀ ਇਸੇ ਕਰਕੇ ਆ ਕਿਉਂਕਿ ਆਪਾਂ ਪਾਪ ਪੁੰਨ ਤੋਂ ਥੋੜ੍ਹਾ ਜਿਹਾ ਨਾ ਉੱਪਰ ਉੱਠ ਚੁੱਕੇ, ਆਪਾਂ ਕਹਿੰਦੇ ਵੀ ਇਹਦੇ ਨਾਲ ਕੁਝ ਨਹੀਂ ਹੁੰਦਾ। ਪਰ ਇਹ ਤਾਂ ਹੁਣ ਤੁਸੀਂ ਸਮਾਜ ਦੇ ਵਿੱਚ ਦੇਖ ਹੀ ਰਹੇ ਹੋ ਨਾ, ਕਿਉਂਕਿ ਕਦੇ ਵੀ ਹਨਾ ਇਹ ਨਹੀਂ ਹੋ ਸਕਦਾ ਵੀ ਜੋ ਆਪਾਂ ਨੇ ਕੋਈ ਪਾਪ ਕੀਤਾ ਹੈਗਾ, ਜਿੱਦਾਂ ਕਿ ਤੁਸੀਂ ਲਾ ਲਓ ਅਣਜਾਣੇ ਦੇ ਵਿੱਚ ਵੀ ਆਪਾਂ ਗਲਤੀ ਕਰ ਲੈਂਦੇ ਆ। ਇੱਕ ਬੱਚਾ ਨਾ ਪੇਪਰ ਦੇਣ ਗਿਆ ਹੈਗਾ, ਠੀਕ ਹੈ, ਉਹ ਪੇਪਰ ਕਰਦਾ ਕਰਦਾ ਘਰੇ ਆ ਕੇ ਕੁਝ ਗਲਤੀਆਂ ਉਹ ਇਦਾਂ ਦੀਆਂ ਕਰ ਆਇਆ ਤੇ ਘਰੇ ਆ ਕੇ ਕਹਿੰਦਾ ਵੀ ਇਹ ਤਾਂ ਮੈਥੋਂ ਅਣਜਾਣੇ 'ਚ ਹੋ ਗਈ, ਉਹਦੇ ਨੰਬਰ ਤਾਂ ਕੱਟੇ ਗਏ ਨਾ। ਇਹੀ ਚੀਜ਼ ਹੈਗੀ ਹੈ ਨਾ, ਆਪਾਂ ਜਾਣੇ ਅਣਜਾਣੇ ਦੇ ਵਿੱਚ ਵੀ ਪਾਪ ਕਰ ਲੈਂਦੇ, ਕਿਉਂਕਿ ਆਪਾਂ ਨੂੰ ਪਤਾ ਨਹੀਂ, ਆਪਾਂ ਕਹਿੰਦੇ ਫਲਾਣੇ ਨੂੰ ਕੀ ਹੋ ਗਿਆ, ਆਪਾਂ ਵੀ ਇਹ ਚੀਜ਼ ਨੂੰ ਆਪਦੇ ਘਰੇ ਕਰ ਲਓ ਹਨਾ। ਪਰ ਨਹੀਂ, ਕਦੇ ਵੀ ਗੁਰੂ ਘਰ ਦੀ ਧਨ ਤੇ ਗੁਰੂ ਘਰ ਦੇ ਚੜ੍ਹਾਵੇ ਦੀ ਚੀਜ਼ ਤੇ ਧੀ ਦੇ ਘਰ ਦਾ ਧਨ ਆਪਣੇ ਘਰੇ ਕਦੇ ਨਾ ਲੈ ਕੇ ਆਓ, ਕਿਉਂਕਿ ਉਹ ਤੁਹਾਡੇ ਖਾਨਦਾਨ ਦੇ ਬਰਬਾਦੀ ਦਾ ਰਸਤਾ ਖੋਲ੍ਹੇਗਾ ਹੀ ਖੋਲ੍ਹੇਗਾ। ਅਗਲੀ ਗੱਲ, ਜਿਹੜੇ ਵੀ ਗੁਰੂ ਘਰ ਦੇ ਗ੍ਰੰਥੀ ਹੁੰਦੇ ਨੇ, ਜਦੋਂ ਤੁਸੀਂ ਅਰਦਾਸ ਕਰਵਾਉਣੇ ਹੋ ਉਹਨਾਂ ਤੋਂ ਜਾ ਕੇ ਹਨਾ, ਤਾਂ ਤੁਸੀਂ ਉਹਨਾਂ ਨੂੰ ਭੇਟਾ ਅਨੁਸਾਰ, ਚਾਹੇ ਤੁਸੀਂ 50 ਰੁਪਏ ਦਿਓ, ਤੁਸੀਂ 100 ਰੁਪਇਆ ਦਿਓ, ਤੁਸੀਂ ਹਨਾ ਜਿੰਨੇ ਕੁ ਦੇ ਸਕਦੇ ਹੋ, ਚਾਹੇ 10 ਰੁਪਏ ਦੇ ਦਿਓ, ਤੁਸੀਂ ਜਾ ਕੇ ਵਜ਼ੀਰ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਹੁੰਦੇ ਨੇ ਅਰਦਾਸ ਕਰਵਾਉਣੇ ਹੋ, ਕਦੇ ਵੀ ਖਾਲੀ ਹੱਥ ਅਰਦਾਸ ਨਹੀਂ ਕਰਵਾਉਣੀ ਚਾਹੀਦੀ। ਇਹ ਵੀ ਇੱਕ ਸਿਧਾਂਤ ਬਣਿਆ ਹੋਇਆ। ਤੇ ਅਗਲੀ ਗੱਲ, ਕਈ ਸਿਸਟਰ ਭੈਣ ਮੈਨੂੰ ਪੁੱਛਦੇ ਵੀ ਅਸੀਂ ਦਸਵੰਧ ਵੀ ਕੱਢਦੇ ਹਾਂ। ਦਸਵੰਧ ਕੱਢ ਕੇ ਹਨਾ ਕਈ ਵਾਰੀ ਹੁੰਦਾ ਆਪਾਂ ਅਜਿਹੀ ਜਗ੍ਹਾ ਤੇ ਲਗਾ ਲੈਂਦੇ ਹਾਂ ਜਿਹਦਾ ਆਪਾਂ ਨੂੰ ਨੁਕਸਾਨ ਹੁੰਦਾ। ਉਸ ਦਸਵੰਧ ਨੂੰ ਤੁਸੀਂ ਕਿਸੇ ਗਰੀਬ ਦੀ ਧੀ ਨੂੰ ਵਿਆਹ ਦਿਓ, ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦਿਓ ਜਾਂ ਕਿਸੇ ਗਰੀਬ ਨੂੰ ਕੋਈ ਰਾਸ਼ਨ ਪਾਣੀ ਲੈ ਕੇ ਦੇ ਦਿਓ। ਅਗਰ ਗੁਰੂ ਘਰ ਜ਼ਰੂਰਤ ਹੈ ਚੀਜ਼ ਦੀ ਤਾਂ ਗੁਰੂ ਘਰ ਲੈ ਕੇ ਦੇ ਦਿਓ। ਤੀਸਰੀ ਗੱਲ, ਜਿਹੜਾ ਆਪਾਂ ਗੁਰੂ ਘਰ ਤੋਂ ਹਨਾ ਜਲ ਲੈ ਕੇ ਆਉਂਦੇ ਹਾਂ, ਚਾਹੇ ਤੁਸੀਂ ਕੀਰਤਪੁਰ ਸਾਹਿਬ ਜਾਂਦੇ ਹੋ, ਗੋਇੰਦਵਾਲ ਸਾਹਿਬ ਜਾਂਦੇ ਹੋ, ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਹਜ਼ੂਰ ਸਾਹਿਬ, ਪਟਨਾ ਸਾਹਿਬ, ਜਿਹੜਾ ਉੱਥੋਂ ਤੁਸੀਂ ਜਲ ਲੈ ਕੇ ਆਉਂਦੇ ਹੋ ਉਹਦੀ ਕਦੇ ਵੀ ਬੇਅਦਬੀ ਨਾ ਕਰੋ। ਕਿਉਂਕਿ ਆਪਾਂ ਅਕਸਰ ਲਿਆ ਕੇ ਹਨਾ ਬੋਤਲਾਂ ਨੂੰ ਰੱਖ ਦਿੰਨੇ ਆਗੇ, ਇਸ ਚੀਜ਼ ਦਾ ਵੀ ਆਪਣੇ ਘਰ ਦੇ ਵਿੱਚ ਕਾਫੀ ਜ਼ਿਆਦਾ ਨੈਗੇਟਿਵਿਟੀ ਆਉਂਦੀ ਹੈ। ਉਸ ਜਲ ਨੂੰ ਤੁਸੀਂ ਲਿਆ ਕੇ ਆਪਦੇ ਇਸ਼ਨਾਨ ਕਰਨਾ ਹੈ ਉਹਦੇ ਵਿੱਚ ਪਾ ਲਓ, ਨਹੀਂ ਘਰ ਦੇ ਵਿੱਚ ਛਿੱਟਾ ਦੇ ਦਿਓ, ਨਹੀਂ ਤੁਸੀਂ ਆਪਦਾ ਜਲ ਪਾਣੀ ਜੋ ਬਣਾਉਣਾ ਹੈ ਨਾ ਉਹਦੇ ਵਿੱਚ ਪਾ ਲਓ, ਉਹਨੂੰ 2-4 ਦਿਨਾਂ ਦੇ ਵਿੱਚ ਖਤਮ ਕਰ ਦਿਓ। ਅਗਰ ਤੁਸੀਂ ਇਹ ਨਾ ਕਿਸੇ ਬੱਚੇ ਵਾਸਤੇ ਲੈ ਕੇ ਆਏ ਹੋ, ਕਿਸੇ ਬਜ਼ੁਰਗ ਵਾਸਤੇ ਲੈ ਕੇ ਆਏ ਹੋ, ਤਾਂ ਜਿੰਨਾ ਵੀ ਟਾਈਮ ਹੈਗਾ ਉਹਨੂੰ ਡੇਲੀ ਇਸਤੇਮਾਲ ਕਰਕੇ ਉਸ ਨੂੰ ਤੁਸੀਂ ਖਤਮ ਕਰ ਦਿਓ, ਕਿਉਂਕਿ ਉਹਦੇ ਵਿੱਚ ਬਾਣੀ ਦੀ ਸ਼ਕਤੀ ਹੁੰਦੀ ਹੈ, ਕਿਉਂਕਿ ਬਾਣੀ ਪੜ੍ਹੀ ਜਾਂਦੀ ਹੈ ਹਰ ਟਾਈਮ ਗੁਰੂ ਘਰ ਦੇ ਵਿੱਚ। ਤਾਂ ਜਦੋਂ ਉਸ ਚੀਜ਼ ਦੀ ਹੈ ਨਾ ਬੇਅਦਬੀ ਹੁੰਦੀ ਆ ਤਾਂ ਬਹੁਤ ਵੱਡਾ ਨੁਕਸਾਨ ਤੁਹਾਨੂੰ ਝੱਲਣਾ ਪੈ ਸਕਦਾ। ਤੇ ਚੌਥੀ ਗੱਲ ਹੋ ਗਈ ਗੁਰੂ ਘਰ ਤੋਂ ਪ੍ਰਸ਼ਾਦ ਲੈ ਕੇ ਆਉਣਾ।
ਜਦੋਂ ਤੁਸੀਂ ਗੁਰੂ ਘਰ ਤੋਂ ਪ੍ਰਸ਼ਾਦ ਲੈ ਕੇ ਆਉਂਦੇ ਹੋ, ਕਦੇ ਵੀ ਇਸ ਤਰੀਕੇ ਨਾਲ ਹੱਥ ਦੇ ਵਿੱਚ ਪ੍ਰਸ਼ਾਦ ਲੈ ਕੇ ਗੁਰੂ ਘਰੋਂ ਨਾ ਆਓ। ਅਗਰ ਤੁਹਾਨੂੰ ਪ੍ਰਸ਼ਾਦ ਮਿਲਦਾ ਹੈ, ਗੁਰੂ ਦੀ ਉਹ ਕਿਰਪਾ ਹੁੰਦੀ ਹੈ, ਤੁਸੀਂ ਉੱਥੇ ਹੀ ਛਕ ਲਓ। ਅਗਰ ਤੁਹਾਡੇ ਕੋਲ ਕੋਈ ਬਰਤਨ ਹੈਗਾ ਤਾਂ ਤੁਸੀਂ ਉਹਦੇ ਵਿੱਚ ਪਾ ਕੇ ਘਰੇ ਲੈ ਕੇ ਆਓ। ਘਰੇ ਆਉਣ ਸਾਰ ਤੁਸੀਂ ਉਸ ਨੂੰ ਵਰਤਾ ਦਿਓ। ਰੱਖੋ ਨਾ, ਰੱਖ ਕੇ ਇਹ ਨਹੀਂ ਹੈਗਾ ਵੀ ਰਾਤ ਨੂੰ ਰੱਖੋ ਜਾਂ ਕਿਸੇ ਕੁੱਤੇ ਬਿੱਲੇ ਮੈਸਾਂ ਨੂੰ ਪਾ ਦਿਓ। ਉਸ ਨਾਲ ਤੁਹਾਡੇ ਘਰ ਬਹੁਤ ਜ਼ਿਆਦਾ ਨੈਗੇਟਿਵਿਟੀ ਆਉਂਦੀ ਹੈ। ਦੇਖੋ, ਇਹ ਗੱਲਾਂ ਹੈਗੀਆਂ ਬਹੁਤ ਛੋਟੀਆਂ ਨੇ, ਪਰ ਆਪਾਂ ਜਾਣੇ ਅਣਜਾਣੇ ਦੇ ਵਿੱਚ ਇਸ ਚੀਜ਼ ਦਾ ਹਨਾ ਮਤਲਬ ਕਿ ਕਰੀ ਜਾਂਦੇ ਆ। ਪੰਜਵੀਂ ਚੀਜ਼, ਜਦੋਂ ਤੁਸੀਂ ਗੁਰੂ ਘਰ ਜਾਂਦੇ ਹੋ, ਉੱਥੇ ਬੈਠਦੇ ਹੋ, ਦੀਵਾਨ ਦੇ ਵਿੱਚ ਬੈਠਦੇ ਹੋ ਜਾਂ ਤੁਸੀਂ ਹਨਾ ਵੈਸੇ ਜਾਂਦੇ ਹੋ ਮੱਥਾ ਟੇਕਣਾ, ਤਾਂ ਉਸ ਟਾਈਮ ਪਤਾ ਕੀ ਹੁੰਦਾ, ਆਪਾਂ ਦੇਖੀ ਜਾਂਦੇ ਹਾਂ ਉਹ ਫਲਾਣੇ ਦੇ ਨਾ ਕੱਪੜੇ ਕਿਹੋ ਜਿਹੇ ਪਾਏ ਹੋਏ ਨੇ, ਲੈ ਇਹਨੂੰ ਗੁਰੂ ਘਰ ਕੱਪੜੇ ਪਾ ਕੇ ਆਉਣ ਦੀ ਅਕਲ ਨਹੀਂ, ਲੈ ਦੇਖੀ ਉਹ ਕਿਹੋ ਜਿਹਾ ਆਇਆ ਹੈਗਾ, ਉਹ ਫਲਾਣਾ ਆਇਆ ਨਹੀਂ, ਉਹ ਢਿਮਕਾ। ਦੇਖੋ, ਆਪਾਂ ਆਏ ਆ, ਵਾਹਿਗੁਰੂ ਜੀ ਦੀ ਮਿਹਰ ਹੋਈ ਹੈ ਤਾਂ ਆਪਾਂ ਗਏ। ਕਦੇ ਵੀ ਹੰਕਾਰ ਨਾ ਕਰੋ, ਕਿਉਂਕਿ ਹਰ ਜੀ ਹੰਕਾਰ ਨਾ ਭਾਵੇ। ਵਾਹਿਗੁਰੂ ਜੀ ਨੇ ਜਿਹਨੂੰ ਜਿਵੇਂ ਬਣਾਇਆ ਹੈ, ਕਦੇ ਵੀ ਜਾ ਕੇ ਉੱਥੇ ਕਿਸੇ ਦੀ ਨਿੰਦਿਆ ਨਾ ਕਰੋ ਵੀ ਇਹ ਇਦਾਂ ਦਾ ਹੈਗਾ, ਕਿਉਂਕਿ ਗੁਰੂ ਘਰ ਜਦੋਂ ਤੁਸੀਂ ਜਾਂਦੇ ਹੋ, ਸਿਰਫ ਇਹ ਸੋਚੋ ਵੀ ਵਾਹਿਗੁਰੂ ਜੀ ਤੁਹਾਡੇ ਸਾਹਮਣੇ ਬੈਠੇ ਨੇ, ਤੁਹਾਡੀ ਸੁਣ ਰਹੇ ਨੇਗੇ, ਤੁਹਾਡੇ ਆਪਣੇ ਦੁੱਖਾਂ ਦੀ ਮਤਲਬ ਕਿ ਗੁਰੂ ਸਾਹਿਬਾਂ ਅੱਗੇ ਰੋਣੇ ਰੋਣੇ ਨੇ। ਇਹ ਨਹੀਂ ਦੇਖਣਾ ਵੀ ਫਲਾਣੀ ਦੇ ਸੂਟ ਕਿਹੇ ਜਿਹਾ, ਫਲਾਣਾ ਆ ਗਿਆ ਜਾਂ ਢਿਮਕਾ ਆ ਗਿਆ। ਇਸ ਚੀਜ਼ ਦਾ ਤੁਹਾਨੂੰ ਬਹੁਤ ਵੱਡਾ ਦੋਸ਼ ਲੱਗਦਾ। ਦੇਖੋ, ਕਹਿਣ ਨੂੰ ਤਾਂ ਚਾਹੇ ਮੈਨੂੰ ਵੀ ਕਹੀ ਜਾਣਗੇ ਵੀ ਬੈਠੀ ਗੱਲਾਂ ਮਾਰੀ ਜਾਂਦੀ ਹੈ, ਪਰ ਗੱਲਾਂ ਨਹੀਂ ਹੈਗੀਆਂ ਇਹ। ਇਹ ਪੁਰਾਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਨੇਗੀਆਂ, ਪੁਰਾਣੇ ਮਹਾਂਪੁਰਸ਼ ਦੀਆਂ, ਕਿਉਂਕਿ ਜਦੋਂ ਆਪਾਂ ਕਥਾ ਸੁਣਦੇ ਸੀ ਜਿਹੜੇ ਉਹਨਾਂ ਦੀਆਂ ਹਨਾ ਦੱਸੀਆਂ ਹੋਈਆਂ ਜੁਗਤੀਆਂ ਨੇਗੀਆਂ। ਚਲੋ, ਅੱਜ ਕੱਲ੍ਹ ਇਹ ਵਿਚਾਰ ਥੋੜ੍ਹਾ ਜਿਹਾ ਘਟ ਗਿਆ ਹੈਗਾ, ਕਿਉਂਕਿ ਆਪਾਂ ਨੂੰ ਇਹ ਵੀ ਹੁੰਦਾ ਵੀ ਜੇ ਮੈਂ ਕਿਸੇ ਨੂੰ ਨਿੰਦਤਾ ਤਾਂ ਮੈਨੂੰ ਹਨਾ ਕਿਸੇ ਨੇ ਸੁਣਨਾ ਨਹੀਂ ਹੈਗਾ। ਚਲੋ, ਬਾਕੀ ਤਾਂ ਵਾਹਿਗੁਰੂ ਜੀ ਨੇ ਜਿਹਦੀ ਮਹਿਮਾ ਕਰਵਾਉਣੀ ਉਹਦੀ ਕਰਵਾ ਹੀ ਦੇਣੀ ਹੈ। ਸਭ ਤੋਂ ਮੇਨ ਗੱਲ ਹੈ ਕਿ ਵਾਹਿਗੁਰੂ ਜੀ ਤੇ ਭਰੋਸਾ ਰੱਖੋ, ਕਿਉਂਕਿ ਮੈਂ ਹਰ ਵਾਰ ਤੁਹਾਨੂੰ ਇਹੀ ਕਹਿਨੀ ਆ, ਮਿਹਨਤ ਕਰੋ, ਦਸਾਂ ਨਹੁੰਆਂ ਦੀ ਕਿਰਤ ਕਰੋ, ਉਹਨੂੰ ਫਲ ਇੱਕ ਦਿਨ ਵਾਹਿਗੁਰੂ ਜੀ ਜ਼ਰੂਰ ਲਾਉਣਗੇ। ਆਲਸੀ ਨਾ ਬਣੋ, ਇਹ ਵੀ ਨਾ ਸੋਚੋ ਵੀ ਹਾਂ ਅਸੀਂ ਪਤਾ ਨਹੀਂ ਮਾਲਾ ਫੜ ਕੇ ਬਹਿ ਜਾਂਗੇ, ਸਾਨੂੰ ਇਦਾਂ ਹੀ ਦੇ ਗੁਰੂ ਸਾਹਿਬ ਸਭ ਕੁਝ ਸਕਦੇ ਨੇ, ਪਰ ਮਿਹਨਤ ਕਰੋ। ਕਹਿੰਦੇ ਵਾਹਿਗੁਰੂ ਜੀ ਉਸ ਦੀ ਮਦਦ ਖੁਦ ਕਰਦੇ ਨੇ ਜਿਹੜਾ ਆਪਦੀ ਮਦਦ ਆਪ ਕਰਦਾ ਹੈ। ਕਹਿੰਦੇ ਤੂੰ ਥੋੜ੍ਹੀ ਜਿਹੀ ਹਿੰਮਤ ਕਰ, ਬਾਕੀ ਹਿੰਮਤ ਤੈਨੂੰ ਵਾਹਿਗੁਰੂ ਜੀ ਬਖਸ਼ਣਗੇ ਤੇ ਤੇਰੇ ਸਾਰੇ ਕੰਮਾਂ ਨੂੰ, ਤੇਰੇ ਕਾਰਜਾਂ ਨੂੰ ਵਾਰੇ ਨਿਆਰੇ ਲਾਉਣਗੇ, ਚਾਰ ਚੰਦ ਲਾਉਣਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ ਇਹਨਾਂ ਤੇ ਗੌਰ ਜ਼ਰੂਰ ਕਰਨੀ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।